ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੰਬਾ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਨੇੜੇ ਫੇਲੋਕੇ ਪਿੰਡ ਆ ਦੋਸਤੋ, ਤੇ ਇੱਕ ਪਾਸੇ ਜਾਮਾ ਰਾਏ ਪਿੰਡ ਦੀ ਵੀ ਥੋੜੀ ਦੂਰੀ ਆ ਤੇ ਢੋਟੀਆਂ ਪਿੰਡ ਵੀ ਥੋੜੀ ਦੂਰੀ ਤੇ ਹੈਗਾ। ਵੀਰ ਜਤਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਕੋਈ ਦੋ ਚਾਰ ਨਗ, ਕੋਈ ਦੋ ਤਿੰਨ ਨਗ ਦੋਸਤੋ ਮੌਜੂਦ ਹੁੰਦੇ ਆ। ਮੱਝਾਂ ਵੀਰ ਲਿਆਉਂਦਾ ਖਾਸ ਤੌਰ ਤੇ, ਮੱਝਾਂ ਝੋਟੀਆਂ ਇਸ ਘਰੇ ਆਉਂਦੀਆਂ ਰਹਿੰਦੀਆਂ ਦੋਸਤੋ, ਵਪਾਰ ਦਾ ਕੰਮ ਆ। ਤੇ ਪਸ਼ੂ ਅੱਜ ਤੁਹਾਨੂੰ ਆਪਾਂ ਇਸ ਕਵਰੇਜ ਵਿੱਚ ਦੋ ਦਿਖਾਉਣੇ ਆ। ਇੱਕ ਮੱਝ ਤਾਜ਼ੀ ਸੂਈ ਆ, ਬਿਲਕੁਲ ਕੁਝ ਕੁ ਦਿਨਾਂ ਦੀ ਸੂਈ ਆ, ਤੇ ਇੱਕ ਪੂਰੀ ਤਿਆਰੀ ਤੇ ਆ। ਅੱਜ ਭਲਕ ਕੋਈ ਦੋ ਚੌਂ ਦਿਨਾਂ ਦੇ ਵਿੱਚ ਦੋਸਤੋ ਸੂ ਪਊਗੀ, ਠੀਕ ਆ। ਸੋ ਪੂਰੀ ਡਿਟੇਲ, ਪੂਰਾ ਵੇਰਵਾ ਆਪਾਂ ਵੀਰ ਜਤਿੰਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜਤਿੰਦਰ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜਤਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਬੜੇ ਵਧੀਆ ਜਤਿੰਦਰ ਵੀਰ। ਅੱਛਾ, ਤੇ ਵੀਰ ਜਤਿੰਦਰ, ਪਸ਼ੂ ਅੱਜ ਆਪਣੇ ਕੋਲ ਦੋ ਨੇ ਵਿਕਾਊ।
ਹਾਂਜੀ ਹਾਂਜੀ ਵੀਰ ਜੀ।
ਇੱਕ ਮੱਝ ਬਿਲਕੁਲ ਤਿਆਰੀ ਤੇ ਆ, ਇੱਕ ਸੂਈ ਸਵਾਈ ਆ।
ਹਾਂਜੀ ਹਾਂਜੀ
ਤੇ ਜਿਹੜੀ ਵੀਰ ਜਤਿੰਦਰ ਆਹ ਸੂਈ ਸਵਾਈ ਮੱਝ ਆ, ਇੱਥੋਂ ਹੀ ਸਟਾਰਟ ਕਰ ਲਈਏ ਵੀਰ।
ਹਾਂਜੀ।
ਇਹ ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਹੋਊਗਾ?
ਇਹ ਵੀਰ ਜੀ ਦੂਜੇ ਸੂਏ ਜੇ।
ਦੂਜੇ ਸੂਏ।
ਹਾਂਜੀ।
ਤੇ ਸਮਾਂ ਕਿੰਨਾ ਕੁ ਹੋ ਗਿਆ, ਦਿਨ ਕਿੰਨੇ ਕੁ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਛੇਵਾਂ ਸੱਤਵਾਂ ਦਿਨ ਜੇ।
ਹਫਤਾ ਪੂਰਾ ਮੰਨ ਲਈਏ।
ਹਾਂਜੀ ਹਾਂਜੀ।
ਬੱਚਾ ਮਗਰ ਇਹਦੇ?
ਬੱਚਾ ਮਗਰ ਕੱਟਾ ਜੀ।
ਕੱਟਾ ਆ ਗਿਆ।
ਹਾਂਜੀ।
ਠੀਕ ਆ। ਤੀਜਾ ਸੂਆ?
ਹਾਂ, ਦੂਜਾ ਦੂਜਾ।
ਦੂਜਾ।
ਹਾਂਜੀ
ਲਓ ਵੀ ਦੋਸਤੋ, ਦੂਜਾ ਸੂਆ ਕੋਈ ਵੀਰ ਮੰਨ ਸਕਦਾ, ਠੀਕ ਆ। ਮਗਰ ਕੱਟਾ, ਹਫਤੇ ਦੀ ਸੂਈ ਆ। ਤੇ ਮਾਰਨਿੰਗ ਚੁਵਾਈ ਕਰਤੀ ਇਹਦੀ?
ਹਾਂਜੀ ਹਾਂਜੀ ਵੀਰ ਜੀ, ਚਵਾਈ ਹੋਈ।
ਤੇ ਕਿੰਨਾ ਕੁ ਦੁੱਧ ਹੈਗਾ ਦੋ ਟਾਈਮ ਦਾ?
ਦੁੱਧ ਵੀਰ ਜੀ ਦਸ ਕਿਲੋ ਜਿਹੜਾ ਪੱਕਾ ਜੀ।
ਹੂੰ ਵੀ ਜਤਿੰਦਰ ਵੀਰ, ਪੱਕੀ ਓਰੀਜਨਲ ਜੀ ਗੱਲ ਹੋ ਜੇ, ਕਈ ਵਾਰ ਕੋਈ ਭੈਣ ਭਰਾ ਦੂਰੋਂ ਆਵੇ ਤੇ ਸਾਈ ਬੇਨਾ ਕਰਕੇ ਆਵੇ ਤੇ ਥੋੜਾ ਫਰਕ ਨਾ ਨਿਕਲੇ ਦੁੱਧ 'ਚ।
ਹਾਂਜੀ। ਵਿਖਾ। ਹਾਂਜੀ ਹਾਂਜੀ ਹਾਂਜੀ। ਮੈਂ ਨਾ ਦੁੱਧ ਵੀਰ ਜੀ ਦਸ ਕਿਲੋ ਪੱਕਾ ਹੋਊਗਾ, ਦੋ ਟਾਈਮ ਆਪਦੀ ਤਿੰਨ ਟਾਈਮ ਤਸੱਲੀ ਕਰਕੇ ਖਾਣਾ।
ਠੀਕ ਆ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਵੀਰਾਂ ਦਾ ਵੀ ਦੋ ਟਾਈਮ ਤਿੰਨ ਟਾਈਮ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਦੁੱਧ ਜਿਹੜਾ ਦੋਸਤੋ ਦਸ ਕਿਲੋ ਆ। ਅੱਜ ਹਫਤਾ ਖੰਡ ਹੋਇਆ ਬਿਲਕੁਲ ਸੂਈ ਨੂੰ ਸਮਾਂ, ਮਗਰ ਕੱਟੇ ਨੂੰ ਜਨਮ ਦਿੱਤਾ ਦੋਸਤੋ। ਕੱਟਾ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਪੂਰਾ ਪ੍ਰੋਪਰ, ਠੀਕ ਆ। ਸੂਆ ਦੂਜਾ, ਬਾਕੀ ਆ ਮੂੰਹ ਮੱਥਾ ਫੇਸ ਕੁਆਲਿਟੀ ਜਿਹੜੀ ਮੈਂਹ ਦੀ ਆ ਤੁਸੀਂ ਦੇਖ ਲਓ, ਠੀਕ ਆ।
ਖਾ ਗਏ।
ਤੇ ਖੋਲ ਕੇ ਤੁਹਾਨੂੰ ਦਿਖਾਵਾਂਗੇ, ਉਸ ਤੋਂ ਪਹਿਲਾਂ ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ। ਦੇਖੋ ਜੀ, ਠੀਕ ਆ ਜੀ। ਆਹ ਮਗਰ ਕੱਟਾ, ਮੇਲ ਕਾਫ। ਲਓ ਜੀ। ਤੇ ਬਾਕੀ ਜਤਿੰਦਰ ਵੀਰੇ, ਥਣਾ ਦਾ, ਅਗਲੇ ਪਿਛਲੇ ਥਣਾ ਦਾ ਚਵਾ ਦਾ ਜ਼ਰੂਰ ਦੱਸ ਦਿਓ।
ਮੈਂ ਨਾ ਐਨ ਵੀਰ ਜੀ ਇੱਕ ਬਰੋਬਰ ਨਾ ਬਰੋਬਰ, ਅਗਲੇ ਨਾਲ ਅਗਲੇ, ਪਿਛਲੇ ਨਾਲ ਪਿਛਲਾ ਵੀਰ ਜੀ।
ਐਨ ਪੋਲੀ ਹੈ ਬਿਲਕੁਲ।
ਹਾਂਜੀ। ਆਖੋ ਦੇ ਬੱਚਾ ਲਾ ਕੇ ਕੋਈ ਨਹੀਂ ਵਿਖਾ ਦੇਣੇ।
ਲਓ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਕਰਤੀ ਵੀਰ।
ਮਾਰਨਿੰਗ ਚਵਾਈ ਦੀ ਕਰਤੀ ਸੀ ਵੈਸੇ? ਲਓ ਵੀ ਦੋਸਤੋ, ਹੁਣ ਸਮਾਂ ਜਿਹੜਾ ਕੋਈ ਗਿਆਰਾਂ ਵਜੇ ਦਾ ਸਮਾਂ, ਗਿਆਰਾਂ ਨਹੀਂ ਤੇ ਸਾਢੇ ਕੁ ਗਿਆਰਾਂ ਵਜੇ ਦੇ ਨੇੜੇ ਤੇੜੇ ਸਮਾਂ ਹੈ ਮਾਰਨਿੰਗ ਦਾ। ਸੁਬਾਹ ਚਵਾਈ ਹੋ ਚੁੱਕੀ ਹੈ ਪਸ਼ੂਆਂ ਦੀ।
ਸਾਢੇ ਪੰਜ ਤੋਂ ਵੀਰ ਜੀ, ਸਾਢੇ ਪੰਜ ਚਵਾਈ।
ਸਾਢੇ ਪੰਜ ਤੋਂ ਸਾਢੇ ਪੰਜ।
ਹਾਂਜੀ ਹਾਂਜੀ।
ਲਓ ਜੀ, ਇਹ ਟਾਈਮ ਤੋਂ ਵੀਰ ਦਾ ਨੋਟ ਕਰ ਲਓ, ਇਸੇ ਟਾਈਮ ਜਿਹੜੀ ਚਵਾਈ ਹੁੰਦੀ ਹੈ ਦੋਸਤੋ ਸਮੇਂ ਤੇ। ਟਾਈਮ ਤੋਂ ਟਾਈਮ ਆਪਦੀ ਚੋ ਕੇ ਪਸਮਾ ਕੇ ਕੋਈ ਤਸੱਲੀ ਜ਼ਰੂਰ ਕਰਿਆ ਕਰੋ। ਆਨਲਾਈਨ ਜਿਹੜਾ ਦੋਸਤੋ ਸੌਦਾ ਮਾੜਾ ਨਹੀਂਗਾ, ਕਈ ਵਾਰ ਪਸ਼ੂ ਹੌਲੇ ਪੈ ਜਾਂਦੇ ਆ ਵੀਰਾਂ ਨੂੰ। ਉਹ ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਜਿੰਨਾ ਦੱਸਿਆ ਗਿਆ ਉਹਨੂੰ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਓ, ਵੈਰੀਫਾਈ ਕਰ ਲਓ, ਨਰਖ ਪਰਖਾ ਸਾਈ ਬਿਆਨਾ ਕਰਕੇ ਘਰੇ ਕਰਿਆ ਕਰੋ ਆਣ ਕੇ। ਲਓ ਵੀ ਜਤਿੰਦਰ ਵੀਰ, ਖੋਲ ਕੇ ਤੋਰੀਏ ਇਹਨੂੰ।
ਤੇ ਦਸ ਕਿਲੋ ਦੁੱਧ ਇਹਦੇ ਥੱਲੇ ਦੋਸਤੋ ਹਾਜ਼ਰ ਆ। ਕੱਦ ਚੰਗਾ, ਕੋਈ ਛੋਟੇ ਜਿਹੇ ਕੱਦ ਦੀ ਨਹੀਂ ਗੀ, ਕੱਦ ਫੱਬਦਾ ਪੂਰਾ, ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਇਹਨੂੰ ਗਿਣ ਸਕਦੇ ਜੇ, ਉੱਚੇ ਕੱਦ ਦੇ ਵਿੱਚ ਆ। ਆ ਜਾਓ ਜੀ, ਆਹ ਦੇਖੋ। ਸੋ ਥਣ ਭਾਂਡਾ ਜਿਹੜਾ ਦੋਸਤੋ ਵਧੀਆ, ਇੱਕੋ ਜਿਹਾ ਲੇਵਾ ਵਿਖਾਲਾ, ਵੈਸੇ ਥਣ ਥੁਣ ਵੀ ਪੂਰਾ ਮੁੱਠੀ ਆ ਤੇ ਆਰਡਰ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਜਿਵੇਂ ਪਸ਼ੂ ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਸ਼ਾਮ ਨੂੰ ਬਿਲਕੁਲ ਜਾਊਗਾ ਸਮਾਂ ਦੂਜੀ ਸ਼ਾਮ ਦੀ ਚਵਾਈ ਵੇਲ ਦੇ ਸਮੇਂ, ਉਵੇਂ ਉਵੇਂ ਲੇਵਾ ਹੋਰ ਬਣਾ ਕੇ ਤਿਆਰ ਕਰੀ ਜਾਊਗੀ, ਦੁੱਧ ਭਰੀ ਜਾਊਗੀ ਲੇਵੇ ਦੇ ਵਿੱਚ। ਹੁਣ ਮਾਰਨਿੰਗ ਜਿਹੜੀ ਆ ਸਾਢੇ ਕੁ ਪੰਜ ਵਜੇ ਦੇ ਜਿਹੜੀ ਨੇੜੇ ਤੇੜੇ ਚਵਾਈ ਹੋਈ ਹੈ ਦੋਸਤੋ, ਕੋਈ ਸਾਢੇ ਪੰਜ ਛੇ ਘੰਟੇ ਦਾ ਸਮਾਂ ਵੀ ਹੋ ਗਿਆ ਚਵਾਈ ਹੋਈ ਨੂੰ। ਤੇ ਆਹ ਜਿਹੜੀ ਮੱਝ ਆ ਦੋਸਤੋ ਪਿੱਠ ਪੁੜੇ ਦੀ ਚੰਗੀ ਆ, ਬਾਕੀ ਆ ਤੁਹਾਡੇ ਸਾਹਮਣੇ ਪੂਰਾ ਬਾਡੀ ਬਣਤਰ, ਪੂਰਾ ਸਟਰਕਚਰ ਜਿਹੜਾ ਇਸ ਮਹਿ ਦਾ। ਆਹ ਲਓ ਜੀ, ਠੀਕ ਆ। ਸੋ ਚਵਾ ਪਸਮਾ ਵੀਰ ਇੱਕ ਨੰਬਰ ਦੱਸ ਰਿਹਾ ਤੇ ਚੰਗੀ ਚਵਾਈ ਆ, ਪੋਲੀ ਆ ਚਵਾਈ, ਮਗਰ ਕਟਾ ਤੁਹਾਨੂੰ ਦਿਖਾਤਾ।
ਇੱਕ ਨੰਬਰ ਵੀਰ ਜੀ।
ਤੇ ਜਤਿੰਦਰ ਵੀਰ ਕਿੰਨਾ ਮੁੱਲ ਕਰੇਗਾ ਇਹਦਾ ਲੈਣ ਦੇਣ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦੇਣਾ ਜੀ।
ਅੱਛਾ ਜੀ,
ਅੱਸੀ ਹਜ਼ਾਰ ਕਰਦੇ ਮੁੱਲ ਤੇ ਜੈਸ ਨੂੰ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਛਿਹੱਤਰ ਹਜ਼ਾਰ ਦੀ
ਹਾਂਜੀ, ਉਹ 'ਚੋਂ ਹੀ ਕਰਦਾ ਮਾਨ ਪੰਜ ਸੌ ਰੁਪਈਏ ਦਾ।
ਉਹਦੇ ਚ ਵੀ ਹੋ ਜਾਊਗਾ।
ਹਾਂਜੀ,
ਲਓ ਵੀ ਛਿਹੱਤਰ ਹਜ਼ਾਰ ਦੇ ਵਿੱਚੋਂ ਵੀ ਕੋਈ ਦੋ ਚਾਰ ਸੌ ਪੰਜ ਸੌ ਪੰਜ ਸੌ ਦਾ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ।
ਫਿਕਸ ਰੇਟ ਜੇ ਵੀਰ ਜੀ, ਇਹ ਤੋਂ ਕੋਈ ਛੋਟ ਹੀ ਨਹੀਂ ਜੇ।
ਤੇ ਇਹਦੇ ਵਿੱਚੋਂ ਠੀਕ ਹੈ ਜੀ,
ਹਾਂਜੀ, ਛੋਟ ਹੀ ਨਹੀਂ ਜੇ, ਕਿਉਂਕਿ ਆਪਾਂ ਜਾਇਜ਼ ਹੀ ਪਾਏ ਯਾਰ ਕੀ।
ਠੀਕ ਹੈ ਜੀ। ਲਓ ਵੀ ਦੋਸਤੋ ਵੀਰਾਂ ਦਾ ਵੀ ਪੂਰੀਆਂ ਕਸਰਾਂ ਕੱਢਤੀਆਂ ਨੇ, ਜਿੰਨਾ ਵੀ ਆ ਮਾਨਤਾਨ ਪੂਰਾ ਖਿੱਚ ਕੇ ਕਰ ਕੁਰ ਦਿੱਤਾ, ਠੀਕ ਆ। ਤੇ ਇਹਦੇ ਚੋਂ ਕੋਈ ਥੋੜੀ ਬਾਤੀ ਕੋਈ ਰਸਾ ਛੜਾਈ ਹੋ ਜੂਗੀ ਵਿੱਚੋਂ ਥੋੜਾ ਬਹੁਤਾ ਗੁੰਜਾਇਸ਼। ਤੇ ਪਝੱਤਰ ਹਜ਼ਾਰ, ਠੀਕ ਆ, ਪਝੱਤਰ ਹਜ਼ਾਰ ਦੇ ਵਿੱਚੋਂ ਜੀ,
ਪਝੱਤਰ ਚੋਂ ਹੀ ਕਰਦਾ ਵੀਰ ਜੀ, ਕੋਈ ਗੱਲ।
ਠੀਕ ਹੈ ਜੀ।
ਹਾਂਜੀ,
ਸੋ ਚੰਗੀ ਮੱਝ ਆ ਦੋਸਤੋ, ਪਸੰਦ ਆਊਗੀ। ਤੇ ਜਿਹੜੇ ਮੇਰੇ ਵੀਰ ਨੇੜੇ ਤੇੜੇ ਵਾਲੇ ਚਾਹੇ ਦੂਰ ਵਾਲੇ ਆ, ਆਣ ਕੇ ਤੁਸੀਂ ਤਸੱਲੀ ਕਰ ਲਿਓ, ਭਰਾ ਕੇ ਵੇਖ ਲਿਓ। ਸੂਏ ਪਸ਼ੂ ਦਾ ਜਿਹੜਾ ਦੋਸਤੋ ਇੱਕ ਇਹ ਵਾਧਾ ਹੁੰਦਾ ਵੀ ਆਪਾਂ ਚੁਵਾਈ ਕਰਕੇ ਖੁੱਲੀ ਡੁੱਲੀ ਵੇਖ ਸਕਦੇ ਹਾਂ, ਠੀਕ ਆ। ਤੇ ਆਹ ਲਓ, ਬਾਕੀ ਜਤਿੰਦਰ ਵੀਰੇ ਕੋਈ ਧਾਰਾਂ ਦਾ ਫਰਕ ਨਾ ਨਿਕਲੂਗਾ,
ਮੈਂ ਨਾ ਇੱਕ ਧਾਰ ਦਾ ਵੀਰ ਜੀ ਫਰਕ ਹੋਊਗਾ ਤੇ ਆਪਾਂ ਦੇਣਦਾਰ ਹੋਵਾਂਗੇ।
ਕਿਉਂਕਿ ਭੈਣ ਭਰਾ ਨੇ ਬੜੀ ਦੂਰੋਂ ਉੱਠ ਕੇ ਆਉਣਾ ਹੁੰਦਾ।
ਹਾਂਜੀ ਹਾਂਜੀ, ਮੈਂ ਨਾ ਆਪਾਂ ਕਿਰਾਇਆ ਦੇਵਾਂਗੇ ਜੇ ਨੁਕਸ ਹੋਊ ਰੁਪਈਏ ਦਾ ਵੀਰ ਜੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ
ਲਓ ਵੀ ਦੋਸਤੋ ਇਹ ਹੋ ਗਈ ਪਹਿਲੇ ਨੰਬਰ ਤੇ। ਆ ਦੂਜੇ ਨੰਬਰ ਤੇ ਜਿਹੜੀ ਆਪਾਂ ਦਿਖਾਉਣੀ ਹੈ ਇਹ ਗੱਭਣ ਆ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਜੀ।
ਇਹ ਸੂਬੇ ਕਿੰਨਵੇਂ ਸੁੰਦੀ ਪਈ ਹੈ ਜੀ? ਦੂਜਾ ਸੂਆ।
ਹਾਂਜੀ
ਕੋਈ ਪਿੱਛੋਂ ਕੋਈ ਦੱਸਿਆ ਵੀ ਮੈਨੂੰ ਤਾਂ ਵੈਸੇ ਤਾਂ ਦਿਨ ਪੂਰੇ ਹੀ ਆ, ਕੋਈ ਲੈ ਉੱਤੇ ਲੈ ਕੇ ਜਾਣ ਡਈ ਹੁਣ।
ਹਾਂਜੀ, ਉੱਤੇ ਹੀ ਇੱਕ ਦੋ ਦਿਨ ਹੀ ਵੀਰ ਜੀ, ਹਾਲੇ ਸ਼ਾਇਦ ਹੀ ਆਉਂਦਾ, ਪਰ ਕੱਲ੍ਹ ਹੀ ਲਿਆਂਦੀ ਜੇ।
ਠੀਕ ਆ। ਤੇ ਹੋ ਸਕਦਾ ਵੀ ਕੋਈ ਆਪਣਾ ਮਤਲਬ ਕਿ ਪਸ਼ੂ ਵਿਕ ਜਾਂਦਾ ਕੋਈ ਜਾਂਦਿਆਂ ਵੀ ਸੂਬੇ ਸਫ਼ਰ 'ਚ।
ਉਧਰ ਕੇ ਸੂ ਵੀ ਪਵੇ ਤੇ ਕੋਈ ਪਤਾ ਵੀ ਨਹੀਂ ਜੀ। ਹਾਂਜੀ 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 ਵੀਰ ਜੀ।
ਤੇ ਇਹ ਸੂਆ ਦੂਜਾ ਸੂਣ ਜਾ ਰਹੀ ਹੈ। ਲਓ ਜੀ ਦੂਜਾ ਸੂਆ ਇਹ ਦੋਸਤੋ ਅੱਗੇ ਸੂੰਦੀ ਆ। ਆਹ ਮੂੰਹ ਮੱਥੇ ਦੀ ਆ, ਸਿੰਗੀ ਸੁੰਗੀ ਵੇਖ ਸਕਦੇ ਹੋ, ਬਿਲਕੁਲ ਗੁਲਾਈ ਦੇ ਵਿੱਚ ਆ। ਤੇ ਬਿਲਕੁਲ ਬਲੈਕ ਮੱਥਾ ਤੇ ਓਵਰਆਲ ਕੁਝ ਦੋ ਚਾਰ ਇੰਚੀ ਪਿੱਛੋਂ ਜਿਹੜੀ ਪੂਛ ਵਾਈਟ ਆ, ਚਿੱਟੀ ਆ। ਤੇ ਬਾਕੀ ਟਿੱਪਣ ਤੁੱਪਣ ਐਨ ਓਕੇ ਆ, ਕਿਸੇ ਤਰ੍ਹਾਂ ਦੀ ਜਤਿੰਦਰ ਵੀਰ ਕੋਈ ਭਾਰ ਪਿੱਛੇ ਦੀ ਸਮੱਸਿਆ ਹੋਵੇ ਕੋਈ?
ਹਾਂਜੀ ਹਾਂਜੀ ਵੀਰ ਜੀ, ਐਂ ਮੈਂ ਨਾ ਉਹ ਵੀਰ ਜੀ ਆਪਾਂ ਗਰੰਟੀ ਫੁੱਲ ਦੇਵਾਂਗੇ ਵੀਡੀਓ ਦੇ ਵਿੱਚ।
ਠੀਕ ਹੈ ਜੀ,
ਜੇ ਆਪਣੀ ਮੱਝ ਪਿੱਛਾ ਮਾਰ ਜੇ ਚਾਹੇ ਜਾ ਕੇ, ਉਹ ਆਪਣੀ ਮੱਝ।
ਠੀਕ ਆ। ਲਓ ਵੀ ਦੋਸਤੋ, ਵੈਸੇ ਕੋਈ ਜ਼ਿਆਦਾ ਦਿਨ ਨਹੀਂ ਲੈਂ- ਲੈਂਦੀ ਹੈਗੀ ਤੇ ਬਾਕੀ ਦੋ ਚਾਰ ਦੋ ਚਾਰ ਦਿਨ ਕੱਢ ਜਾਊਗੀ। ਜੇਕਰ ਦੋਸਤੋ ਪਸ਼ੂ ਇੱਕ ਟਾਈਮ ਇੱਕ ਥਾਂ ਤੇ ਖੜਾ ਰਹਿੰਦਾ ਤਾਂ ਦੋ ਚਾਰ ਦਿਨ ਦਾ ਆਈਡੀਆ। ਜੇਕਰ ਸਫ਼ਰ ਦੇ ਦੌਰਾਨ ਕੋਈ ਦੂਰ ਨੇੜੇ ਕੋਈ ਪੰਜਾਹ ਸੌ ਕਿਲੋਮੀਟਰ ਦਾ ਸਫ਼ਰ ਪਸ਼ੂ ਕਰ ਲੇ, ਹੋ ਸਕਦਾ ਵੀ ਦਿਹਾੜੀ ਡੰਗ ਕੱਢ ਕੇ ਵੀ ਸੂਪੇ, ਠੀਕ ਆ। ਬਾਕੀ ਦੋ ਚਾਰ ਦਿਨ, ਚਾਰ ਕੁ ਦਿਨ ਦਾ ਸਮਾਂ ਲੈ ਕੇ ਜਾਊਗੀ, ਠੀਕ ਆ। ਪਤਲੇ ਪਿੰਡੇ ਦੀ ਆ, ਆਹ ਦੇਖੋ ਜੀ, ਠੀਕ ਆ। ਚਮੜੀ ਬਿਲਕੁਲ ਐਨ ਪਤਲੀ ਆ ਤੇ ਸਿੰਗੀ ਸੁੰਗੀ ਬਹੁਤ ਕਾਇਮ ਆ ਦੋਸਤੋ, ਬਿਲਕੁਲ ਕੁੰਡੀ ਅ, ਅ, ਸਿੰਗੀ ਆ, ਬਿਲਕੁਲ ਬੈਕ ਸਾਈਡ ਤੋਂ ਵੀ ਜਿਹੜੀ ਅਰਾਊਂਡ ਕੀਤੀ ਹੋਈ ਆ, ਠੀਕ ਆ। ਮੂੰਹ ਮੱਥੇ ਦੀ ਵੀ ਚੰਗੀ ਆ, ਕੋਈ ਡਰਾਕਲ ਜੀ ਨਹੀਂ ਹੈਗੀ ਗੀ, ਬਿਲਕੁਲ ਨਰਮ ਜੀ ਆ, ਠੀਕ ਆ। ਤੇ ਖੋਲ ਕੇ ਵੀ ਤਸੱਲੀ ਨਾਲ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਤੇ ਪਸੰਦ ਆਊਗੀ ਦੋਸਤੋ। ਹਾਈਟ ਮੀਡੀਅਮ, ਕੋਈ ਵੀਰ ਦੂਰੋਂ ਨੇੜੇ ਨੇੜਿਓਂ ਆ ਰਿਹਾ। ਇੱਕ ਪਹਿਲਾਂ ਤੁਹਾਨੂੰ ਮੱਝ ਦਿਖਾਈ ਸੀ, ਉਹ ਇਸ- ਇਹਦੇ ਨਾਲੋਂ ਘੱਟੋ ਘੱਟ ਵੀ ਗਿੱਠ ਕੁੱਚੀ ਆ। ਇਹ ਮੀਡੀਅਮ ਹਾਈਟ ਆ, ਨਾ ਬਾਹਲੀ ਵੱਡੀ ਕਵਾਂਗੇ ਨਾ ਹੀ ਦਰਮਿਆਨੀ, ਮੀਡੀਅਮ ਜੀ ਹਾਈਟ ਆ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਬਾਹਰ ਤੋਰ ਕੇ ਤਸੱਲੀ ਨਾਲ ਜ਼ਰੂਰ ਦਿਖਾਵਾਂਗੇ ਇੱਕ ਵਾਰੀ। ਆ ਲਓ ਜੀ। ਸੋ ਅਡਰ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ। ਬਣਾ ਥਣਾ ਜਿਹੜਾ ਹੁਣ ਮੌਕੇ ਤੇ ਤਿਆਰ ਹੈ, ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਚੰਗੀ ਬਣੀ ਥਣੀ ਆ ਤੇ ਆਲਮੋਸਟ ਹੈ ਤਿਆਰੀ ਹੈ ਪ੍ਰੋਪਰ, ਠੀਕ ਆ। ਲਓ ਜੀ, ਠੀਕ ਆ। ਅੱਛਾ ਜਤਿੰਦਰ ਭਾਈ, ਅਹ ਕੀ ਲੈਣ ਦੇਣ ਦਾ ਰਹੂਗਾ?
ਲੈਣ ਦੇਣ ਵੀਰ ਜੀ ਛਿਹੱਤਰ ਹਜ਼ਾਰ ਕਰਦੇ ਮੁੱਲ।
ਮੁੱਲ ਛਿਹੱਤਰ ਤੇ ਕਿੱਥੋਂ ਕੁ ਤੱਕ ਹਾਂ ਨਾ ਕਿੱਥੋਂ ਕੁ ਤੱਕ ਫੜਾਉਂਦੇ ਜੀ?
ਹਾਂਜੀ, ਤੁਸੀਂ ਦੱਸ ਦਿਓ,
ਕਰ ਦੋ ਮਾਨਤਾਨ ਖੁੱਲਾ, ਜਿੰਨਾ ਵੀ ਜੀ ਕਰਦਾ ਕਰ ਦੇਗੇ, ਭੈਣ ਭਰਾ ਕੋਈ ਨਾਰਾਜ਼ ਨਾ ਜਾਵੇ।
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਬਹੱਤਰ ਕੁ ਦੀ ਦੇ ਦਈਏ,
ਤਿਹੱਤਰ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਹਾਂਜੀ, ਉਹ 'ਚੋਂ ਛੋਟ ਛੱਪਾ ਕਰਦਾ ਵੀਰ ਜੀ।
ਤਿਹੱਤਰ ਦੀ, ਤਿਹੱਤਰ ਚੋਂ।
ਹਾਂਜੀ
ਲਓ ਜੀ, ਤਿਹੱਤਰ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਛੋਟ ਛੱਪਾ ਕਰ ਦਿਆਂਗੇ, ਠੀਕ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਦੋਸਤੋ ਭਰਿਆ ਭਾਂਡਾ, ਤੇ ਤਿੱਪ ਕੇ ਆਪਦੀ ਤਸੱਲੀ ਕੋਈ ਵੀਰ ਕਰ ਲਿਓ, ਠੀਕ ਆ ਜੀ। ਤੇ ਬਾਕੀ ਤਿੱਪਣ ਇੱਕ ਨੰਬਰ ਆ, ਚੌਂ ਥਣਾਂ ਦੀ ਆਪਦਾ ਕੋਈ ਵੀਰ ਤਿੱਪ ਕੇ ਐਨ ਤਸੱਲੀ ਕਰ ਲੇ, ਠੀਕ ਆ। ਕਰਮਾਂ ਲਈ ਬਿਲਕੁਲ ਤਿਆਰੀ ਤੇ ਆ, ਕੋਈ ਦੋ ਚਾਰ ਦਿਨ ਕੱਢ ਜੂਗੀ, ਜਾਂਦਿਆਂ ਵੀ ਸੂਪ ਹੋਊਗੀ, ਹੈ ਪ੍ਰੋਪਰ ਤਿਆਰੀ ਆ, ਠੀਕ ਆ। ਤਿਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਓਵਰਆਲ ਜਿੰਨੀ ਆ ਸਾਰੀ ਚੰਗੀ ਆ, ਸਿੰਗੀ ਸੁੰਗੀ ਬਹੁਤ ਖੂਬਸੂਰਤ, ਬਾਡੀ ਬਣਤਰ ਚੰਗੀ ਆ, ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ। ਤੇ ਜਤਿੰਦਰ ਵੀਰ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਨੰਬਰ ਕਰੀਏ ਸਾਂਝੇ।
ਹਾਂਜੀ, ਨੜਿਨਵੇਂ ਇੱਕ ਸੰਤਾਲੀ ਬਾਰਾਂ ਦੋ ਅਠੱਤੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਤਿੰਦਰ ਸਿੰਘ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੰਬੇ ਕਰਨੀ ਹੈ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨੌਸ਼ਹਿਰੇ ਪੰਨੂਆਂ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਹੈ ਕਿ ਜ਼ਿਆਦਾ ਹੈ?
ਇਹ ਪੰਜ ਸੱਤ ਕਿਲੋਮੀਟਰ ਜੀ।
ਸੱਤ ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।